ਵਿਜੀਲੈਂਸ ਅਵੇਅਰਨੈਸ ਵੀਕ ਆ ਜਿਹੜਾ ਪੰਜਾਬ ਗਵਰਨਮੈਂਟ ਵੱਲੋਂ ਸਤਾਈ ਤੋਂ ਲੈ ਕੇ ਦੋ ਤਰੀਕ ਤੱਕ ਮਨਾਇਆ ਜਾ ਰਿਹਾ। ਮੇਰੀ ਰੇਂਜ ਦੇ ਵਿੱਚ ਅਸੀਂ ਅਲ- ਅਲੱਗ-ਅਲੱਗ ਡਿਸਟ੍ਰਿਕਟਸ ਦੇ ਵਿੱਚ ਕਈ ਪ੍ਰੋਗਰਾਮ ਰੱਖੇ ਆ ਔਰ ਹਰੇਕ ਜ਼ਿਲ੍ਹੇ 'ਚ ਮੈਂ ਆਪ ਆਪਣੀ ਪ੍ਰੈਜ਼ੈਂਸ ਨੂੰ ਇੰਸ਼ੋਰ ਕੀਤਾ ਤਾਂ ਕਿ ਖੁਦ ਇਹੋ ਜਿਹੇ ਪਲੇਟਫਾਰਮ ਤੇ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ। ਜਿੱਦਾਂ ਹੁਣ ਅੱਜ ਦੇ ਫੰਕਸ਼ਨ 'ਚ ਵੀ ਸਾਡੇ ਇੱਥੇ ਕਾਲਜ ਦੇ ਬੱਚਿਆਂ ਦੀ ਸ਼ਮੂਲੀਅਤ ਵੀ ਸੀ, ਚੁਣੇ ਹੋਏ ਨੁਮਾਇੰਦੇ ਪੰਚ ਸਰਪੰਚ ਵੀ ਸਨ, ਐਨ ਜੀ ਓਜ਼ ਵੀ ਸਨ, ਵੀ ਹਰ ਇੱਕ ਵਰਗ ਦਾ ਬੰਦਾ ਉਹਨਾਂ ਨੂੰ ਅਵੇਅਰ ਕਰੀਏ। ਉਹਨਾਂ ਨੂੰ ਸਰਕਾਰ ਦੀਆਂ ਪਾਲਿਸੀਜ਼ ਬਾਰੇ ਦੱਸਿਆ ਗਿਆ ਵੀ ਕਿੰਨੀ ਅ, ਸਰਕਾਰ ਦੀ ਤਵੱਕੋ ਆ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ, ਔਰ ਉਹਨਾਂ ਨੂੰ ਪੀਸੀ ਐਕਟ ਬਾਰੇ ਵੀ ਦੱਸਿਆ, ਉਹਦੀ ਪਾਵਰ ਬਾਰੇ ਦੱਸਿਆ, ਵਿਜੀਲੈਂਸ ਦੀ ਅਸੀਂ ਫੰਕਸ਼ਨਿੰਗ ਲਈ ਦੱਸਿਆ ਵੀ ਤਾਂ ਕਿ ਕੋਈ ਵੀ ਬੰਦਾ ਕੋਈ ਝੱਕੇ ਨਾ, ਹੈਜ਼ੀਟੇਟ ਨਾ ਕਰੇ, ਸਾਡੇ ਕੋਲ ਡਾਇਰੈਕਟ ਆਵੇ ਔਰ ਜੇ ਕਿਤੇ ਵੀ ਕਿਸੇ ਤਰ੍ਹਾਂ ਦਾ ਵੀ ਭ੍ਰਿਸ਼ਟਾਚਾਰ ਹੁੰਦਾ ਆ ਤੇ ਉਹਦੇ ਅਗੇਂਸਟ ਅਸੀਂ ਸਖਤ ਤੋਂ ਸਖਤ ਐਕਸ਼ਨ ਲੈ ਸਕੀਏ।
ਸਰ, ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਅੱਜ ਜਿਹੜੇ ਇਸ- ਇਸ ਤਰ੍ਹਾਂ ਜਾਗਰੂਕਤਾ?
ਅੱਜ ਜਿੱਦਾਂ ਅੱਜ ਸਾਡਾ ਫਸਟ ਨਵਾਂ ਸ਼ਹਿਰ ਸੀ, ਦੂਸਰਾ ਇੱਥੇ ਆ। ਇਸੇ ਲੜੀ ਦੇ ਵਿੱਚ ਸਾਡੇ ਜਿੱਦਾਂ ਕੱਲ ਜਲੰਧਰ ਫੰਕਸ਼ਨ ਵੀ ਹੈ, ਕਪੂਰਥਲਾ ਵੀ ਹੈ। ਇਹਨਾਂ ਡਿਸਟ੍ਰਿਕਟਸ ਦੇ ਵਿੱਚ ਸਾਡੀਆਂ ਅਲੱਗ-ਅਲੱਗ ਟੀਮਾਂ, ਕਿਸੇ 'ਚ ਮੈਂ ਜਾ ਰਿਹਾ, ਕਿਸੇ 'ਚ ਡੀਐਸਪੀ ਸਾਹਿਬਾਨ ਜਾਣਗੇ। ਉਹਦੇ ਵਿੱਚ ਅਸੀਂ ਇੱਕ ਪ੍ਰੋਗਰਾਮ ਬਣਾਇਆ ਹੋਇਆ ਕਿ ਕਈ ਜਗ੍ਹਾ ਤੇ ਅਸੀਂ, ਜਿੱਦਾਂ ਅੱਜ ਤੁਸੀਂ ਦੇਖਿਆ, ਉਹ ਥੋੜੀ ਜੀ ਕੋਈ ਫਿਲਮ ਦੀ ਕੋਈ ਸਕਿਟ ਟਾਈਪ ਜਾਂ ਕੁਝ ਇਹੋ ਜਿਹਾ ਦਿਖਾਇਆ ਜਾ- ਹਾਂ, ਵੀ ਜਿਹੜੇ ਉਹ ਮੋਟੀਵੇਟ ਕੀਤਾ ਜਾਂਦਾ।
ਕਲਿੱਪ, ਹਾਂਜੀ। ਤੇ ਸਰ, ਜਿਵੇਂ ਅਕਸਰ ਕਿਹਾ ਜਾਂਦਾ ਸੀ ਵੀ ਜਦੋਂ ਕੋਈ ਵਿਅਕਤੀ ਕਿਸੇ ਇਨਫੋਰਮੇਸ਼ਨ ਦਿੰਦਾ ਤੇ ਪੁਲਿਸ ਵੱਲੋਂ ਇਹ ਕਿਹਾ ਜਾਂਦਾ ਸੀ ਵੀ ਕਿਸੇ ਤਰ੍ਹਾਂ ਗੁਪਤ ਰੱਖੀ ਜਾਊਗੀ, ਪਰ ਬਹੁਤ ਸਾਰੇ ਮਾਮਲਿਆਂ ਵਿੱਚ ਇਹੋ ਜਿਹਾ ਦੇਖਣ ਨੂੰ ਆਇਆ ਕਿ ਜਦੋਂ ਕਿਤੇ ਜਾਣਕਾਰੀ ਦਿੱਤੀ ਜਾਂਦੀ ਹੈ ਤਾਂ ਉਹ ਉਸ ਵਿਅਕਤੀ ਦੇ ਖਿਲਾਫ ਹੀ ਹੈ। ਕੀ ਹੁਣ ਲੋਕ ਸਾ- ਜਾਗਰੂਕ ਹੋ ਗਏ ਹੈ ਤੁਹਾਡੇ ਇਸ ਮੁਹਿੰਮ ਦੇ ਨਾਲ?
ਨਹੀਂ, ਲੋਕ ਜਾਗਰੂਕ ਨੇ ਜੀ, ਲੋਕ ਬਹੁਤ ਅਵੇਅਰ ਨੇ ਔਰ ਬਹੁਤ ਲੋਕ ਸਾਡੇ ਕੋਲ ਆਉਂਦੇ ਆ। ਜੇ ਅਸੀਂ ਇਸ ਟੈਨਿਓਰ 'ਚ ਦੇਖੀਏ ਤਾਂ ਬਹੁਤ ਕੇਸਿਸ ਰਜਿਸਟਰ ਹੋਏ ਆ, ਬਹੁਤ ਬੰਦਿਆਂ ਦੀ ਅਰੈਸਟ ਪਈ ਆ, ਉਹ ਲੋਕਾਂ ਦੇ ਅਵੇਅਰ ਹੋਣ ਕਰਕੇ ਆ।
ਤੇ ਸਰ, ਹੋਰ ਕੋਈ ਗੱਲ ਜਿਹੜੀ ਹੈ ਤੁਸੀਂ ਕਹਿਣਾ ਚਾਹੁੰਦੇ ਹੋ, ਜਿਵੇਂ ਸਟੂਡੈਂਟਸ ਨੂੰ ਕਹੀ ਹੈ ਜਾਂ ਹੋਰ ਜਿਹੜੇ ਸਮਾਜ ਦੇ ਵੱਖ-ਵੱਖ ਵਰਗ ਆ ਜਿਹੜੇ ਤੁਹਾਡੇ ਤੱਕ ਅਪਰੋਚ ਕਰਨਾ ਚਾਹੁੰਦੇ ਆ, ਕਿਸੇ ਤਰ੍ਹਾਂ ਸੋਰਸ ਨਾਲ ਕਰ ਸਕਦੇ ਆ?
ਅਸੀਂ ਅਸੀਂ ਇਹਦੇ ਵਿੱਚ ਦੇਖੋ ਜੀ, ਇਹਨੂੰ ਸਾਰੀਆਂ ਚੀਜ਼ਾਂ ਨੂੰ ਹਾਈਲਾਈਟ ਕੀਤੀਆਂ ਅਸੀਂ, ਇਹਨੂੰ ਵਿੱਚ ਪੋਸਟਰ ਲਾਏ ਆ, ਪੈਂਫਲੇਟਸ ਏਰੀਆ 'ਚ ਵੰਡੇ ਗਏ, ਪਬਲਿਕ ਪਲੇਸਾਂ ਤੇ ਉਹਨਾਂ ਨੂੰ ਹਾਈਲਾਈਟ ਕੀਤਾ ਗਿਆ, ਸਾਡੇ ਨੰਬਰ ਹਾਈਲਾਈਟ ਹੋਏ ਨੇ। ਮੈਂ ਸਾਰਿਆਂ ਨੂੰ, ਸਾਰੇ ਸੁਸਾਇਟੀ ਦੇ ਹਰ ਵਰਗ ਨੂੰ ਇਹ ਰਿਕੁਐਸਟ ਕਰਾਂਗਾ ਵੀ ਇਸ ਜਿਹੜਾ ਯੁੱਧ ਭ੍ਰਿਸ਼ਟਾਚਾਰ ਦੇ ਵਿਰੁੱਧ ਹੈ, ਇਹਦੇ ਵਿੱਚ ਖੁੱਲ੍ਹ ਕੇ ਅੱਗੇ ਆਉਣ। ਸਾਡੇ ਨੰਬਰ ਹੈਗੇ ਆ, ਤੁਹਾਨੂੰ ਸੀਕ੍ਰੇਟ ਰੱਖਿਆ ਜਾਏਗਾ, ਤੁਹਾਨੂੰ ਕਿਸੇ ਕਾਨੂੰਨੀ ਪ੍ਰਕਿਰਿਆ 'ਚ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਅਸੀਂ ਬੜਾ ਕੰਫਰਟੇਬਲੀ ਉਹਨਾਂ ਨੂੰ ਫੀਲ ਕਰਾਵਾਂਗੇ ਔਰ ਪ੍ਰੋਪਰ ਉੱਤੇ ਐਕਸ਼ਨ ਕਰਾਂਗੇ।
Thank you sir.